ਅੱਜ ਦੇ ਸਮੇਂ ਦੇ ਵਿੱਚ ਜਦੋਂ ਦਾ ਆਨਲਾਈਨ ਗੇਮਿੰਗ ਦਾ ਦੌਰ, ਆਨਲਾਈਨ ਪੜ੍ਹਾਈ, ਆਨਲਾਈਨ ਪੈਸਾ ਕਮਾਉਣ ਦਾ ਦੌਰ ਸ਼ੁਰੂ ਹੋਇਆ ਹੈ, ਜਿਸ ਦੇ ਕਾਰਨ ਯੂਥ ਆਪਣੇ ਕੰਮਕਾਰ, ਭਵਿੱਖ ਦੀ ਚਿੰਤਾ ਛੱਡ ਕੇ ਇਹਨਾਂ ਗੇਮਾਂ, ਆਨਲਾਈਨ ਸਿਸਟਮ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ ਨੇ, ਜਿਸ ਦੇ ਚਲਦੇ ਬੱਚੇ, ਬਜ਼ੁਰਗ, ਮੁੰਡੇ, ਕੁੜੀਆਂ ਕਈ ਵਾਰ ਅਪਰਾਧਿਕ ਗਤੀਵਿਧੀਆਂ ਵਿੱਚ ਵੀ ਫਸ ਜਾਂਦੇ ਨੇ ਅਤੇ ਉਹਨਾਂ ਨੂੰ ਬਹੁਤ ਵੱਡੇ ਤੌਰ ਤੇ ਵਿੱਤੀ ਨੁਕਸਾਨ ਨੂੰ ਝੱਲਣਾ ਪੈਂਦਾ ਹੈ ਔਰ ਡਿਪਰੈਸ਼ਨ ਔਰ ਕਈ ਵਾਰ ਸੁਸਾਈਡ ਤੱਕ ਦੀ ਨੌਬਤ ਵੀ ਆ ਜਾਂਦੀ ਹੈ। ਕਈ ਵਾਰ ਤਾਂ ਫੋਟੋ ਮੋਰਫ, ਡੀਪ ਫੇਕ ਜਾਂ ਨਕਲੀ ਫੋਟੋ ਬਣਾਉਣ ਦਾ ਵੀ ਦੌਰ ਦਾ ਸ਼ਿਕਾਰ ਹੋ ਜਾਂਦੇ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਜੋ ਕਿ ਬਾਲੀਵੁੱਡ ਐਕਟਰ ਅਕਸ਼ੇ ਕੁਮਾਰ ਨੇ ਇੱਕ ਮੰਚ ਤੇ ਸਾਂਝਾ ਕੀਤਾ ਹੈ ਔਰ ਇਹ ਮਾਮਲਾ ਉਹਨਾਂ ਦੀ ਤੇਰਾਂ ਸਾਲ ਦੀ ਬੇਟੀ ਦੇ ਨਾਲ ਜੁੜਿਆ ਹੋਇਆ ਹੈ। ਮੰਚ ਤੇ ਉਹ ਕਹਿ ਰਹੇ ਨੇ ਕਿ ਆਨਲਾਈਨ ਗੇਮਿੰਗ ਦੇ ਦੌਰਾਨ ਉਹਨਾਂ ਦੀ ਬੇਟੀ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਇਤਰਾਜ਼ਯੋਗ ਫੋਟੋ ਮੰਗੀਆਂ। ਇਹ ਸਾਰਾ ਵਾਕਿਆ ਉਸ ਧੀ ਨੇ ਆਪਣੀ ਮਾਂ ਨਾਲ ਸਾਂਝਾ ਕੀਤਾ ਹੈ। ਇਹ ਸਾਰਾ ਵਾਕਿਆ ਜਦੋਂ ਅਕਸ਼ੇ ਕੁਮਾਰ ਦੇ ਸਾਹਮਣੇ ਆਇਆ ਤਾਂ ਉਹਨਾਂ ਨੇ ਉਸ ਮੰਚ ਤੇ ਸਰਕਾਰ ਦੇ ਅੱਗੇ ਇਹ ਅਪੀਲ ਕੀਤੀ ਹੈ ਕਿ ਬੱਚਿਆਂ ਨੂੰ ਸੱਤਵੀਂ ਕਲਾਸ ਤੋਂ ਹੀ ਸਾਈਬਰ ਕ੍ਰਾਈਮ ਦੀ ਜੋ ਐਜੂਕੇਸ਼ਨ ਹੈ, ਸਿੱਖਿਆ ਹੈ, ਉਹ ਦੇਣੀ ਸ਼ੁਰੂ ਕਰ ਦਿੱਤੀ ਜਾਵੇ ਤਾਂ ਕਿ ਬੱਚੇ ਸ ਛੋਟੇ ਹੁੰਦੇ ਤੋਂ ਹੀ, ਬੱਚੇ ਸੱਤਵੀਂ ਜਮਾਤ ਤੋਂ ਹੀ ਸਾਈਬਰ ਅਪਰਾਧ ਵਰਗੇ ਹਾਦਸੇ ਤੋਂ ਵੱਧ ਤੋਂ ਵੱਧ ਬਚਣ।